ਹਾਂਜੀ, ਆਪਣੇ ਚੈਨਲ ਤੇ ਆਉਣ ਲਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਸੇਲ ਕਰਨ ਲਈ ਲੈ ਕੇ ਆਏ ਹਾਂ ਜੀ newholland. ਮਾਡਲ ਹੈਗਾ ਜੀ ਇਹ ਦੋ ਹਜ਼ਾਰ ਚੌਦਾਂ ਤੇ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਨੀਲੇ ਮਗਰਾਟਾਂ ਦੇ ਵਿੱਚ ਆ ਇਹ, ਫਾਈਬਰ ਵਾਲੀ ਛਾਤਰੀ ਲੱਗੀ ਹੋਈ ਆ, ਸਾਰਾ ਰੰਗ ਓਰੀਜਨਲ ਆ, ਕੋਈ ਪਾਰਟ ਨਹੀਂ ਚੇਂਜ ਹੋਇਆ ਹੋਇਆ, ਸਾਰੇ ਪਾਰਟ ਓਰੀਜਨਲ ਨੇ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਅੱਧੇ ਕੁ ਟਾਇਰ ਨੇ। ਵੀਰ ਦੇ ਘਰੇ ਖੜ੍ਹਾ ਗਾ, ਕੋਈ ਵਪਾਰੀ ਨਹੀਂ ਹੈਗਾ ਬਾਈ, ਘਰੇ ਰੱਖਿਆ ਹੋਇਆ ਸੀ, ਵਾਹੀ 'ਤੇ ਚੱਲਿਆ ਹੋਇਆ ਕਹਿੰਦਾ ਟਰੈਕਟਰ। ਪੂਰੀ ਗਾਰੰਟੀ ਆ ਟਰੈਕਟਰ ਦੀ। ਪਾਵਰ ਸਟੀਅਰਿੰਗ ਦੇ ਵਿੱਚ ਆ, ਸਾਈਡ ਗੇਅਰ ਥ੍ਰੀ ਸਪੀਡ ਦੇ ਵਿੱਚ ਹੈਗਾ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈਗਾ। ਇੱਕ ਵਾਰ ਫੇਰ ਸੁਣ ਲਓ ਜੀ, ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਨੀਲੇ ਮਗਰਾਟਾਂ ਦੇ ਵਿੱਚ ਆ, ਫਾਈਬਰ ਵਾਲੀ ਛਾਤਰੀ ਲੱਗੀ ਹੋਈ ਆ। ਤੇ ਰੇਟ ਰੱਖਿਆ ਵੀਰ ਨੇ ਇਹਦਾ ਚਾਰ ਲੱਖ ਅੱਸੀ ਹਜ਼ਾਰ ਰੁਪਏ, ਜੋ ਮੌਕੇ 'ਤੇ ਥੋੜ੍ਹੇ ਬਹੁਤੇ ਲੈਸ ਹੋ ਹੀ ਜਾਂਦੇ ਨੇਗੇ। ਬਾਕੀ ਬਾਈ ਦਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਅਤੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋਗੇ। ਅਤੇ ਧੂਰੀ ਏਰੀਏ ਦੇ ਵਿੱਚ ਇਹ ਟਰੈਕਟਰ ਖੜ੍ਹਾ ਗਾ। ਬਾਕੀ ਪੰਜਾਬ ਨੰਬਰ ਟਰੈਕਟਰ ਆ, ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਬਾਕੀ ਤੁਸੀਂ ਫੋਟੋਆਂ 'ਤੇ ਦੇਖ ਸਕਦੇ ਹੋਗੇ, ਬਹੁਤ ਸੋਹਣਾ ਟਰੈਕਟਰ ਆ। ਬਾਕੀ ਵੀਡੀਓ ਦੇਖਣ ਲਈ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।